ਪੰਡ ਲੈ ਲਓ।
ਸਰ, ਯਹੀਂ ਰਹੋ, ਯਹੀਂ ਰਹੋ। ਹਾਂ ਹਾਂ, ਕੋਈ ਨਹੀਂ, ਠੀਕ ਹੈ।
ਆ ਸਰੋਪਾ ਕੱਢ ਲੈਣ ਦਿਓ।
ਉਹ ਕੱਢ ਲਿਆਉਂਗੇ, ਕੱਢ ਲਿਆਉਂਗੇ।
ਹੈਂ?
ਸਰੋਪਾ ਕੱਢੋ, ਗਲੇ ਤੋਂ, ਗਲੇ ਤੋਂ ਸਰੋਪਾ ਪਾਓ।
ਬੋਲੇ ਸੋ ਨਿਹਾਲ।
ਹਲਕਾ ਨਿਹਾਲ ਸਿੰਘ ਵਾਲੇ ਦੇ ਹਰ ਘਰ ਚੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਸਵਰਗਵਾਸੀ ਜਥੇਦਾਰ ਤੋਤਾ ਸਿੰਘ ਨੂੰ ਸ਼ਰਧਾਂਜਲੀ ਭੇਂਟ ਕਰਦਾ ਹਾਂ, ਕਿਉਂਕਿ ਅੱਜ ਦੇ ਹੀ ਦਿਨ ਦੋ ਸਾਲ ਪਹਿਲੇ ਆਪਾਂ ਤੋਂ ਵਿਛੋੜਾ ਦੇ ਕੇ ਗਏ ਸੀ। ਉਹਨਾਂ ਦਾ ਬਹੁਤ ਵੱਡਾ ਸਹਾਰਾ ਸੀ, ਮੋਗਾ ਜ਼ਿਲ੍ਹਾ ਹੀ ਸੰਭਾਲ ਕੇ ਰੱਖਦੇ ਸੀ। ਉਹ ਐਜੀ ਲੀਡਰਸ਼ਿਪ ਸੀ ਜਿਹਨੇ ਅਕਾਲੀ ਦਲ ਨੂੰ ਖੜਾ ਕੀਤਾ। ਸੋ ਮੈਂ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਪ੍ਰਧਾਨ ਇੱਕ ਪਾਰਟੀ ਦਾ ਮੁਖੀ ਹੁੰਦਾ ਹੈ, ਤੇ ਸਮੁੱਚੇ ਪਾਰਟੀ ਤਰਫੋਂ ਸ਼ਰਧਾਂਜਲੀ ਭੇਂਟ ਕਰਦੇ ਹਾਂ। ਆ ਜਿਹੜੀ ਤੁਸੀਂ ਪੰਡ ਦੇਖੀ ਹੈ, ਆ ਭਗਵੰਤ ਮਾਨ ਦੇ ਝੂਠਾਂ ਦੀ ਪੰਡ ਹੈ, ਸਿੜਤੀ ਚਲਾ ਕੇ ਮਾਰਨੀ ਸੀ ਆ। ਨਿਹਾਲ ਸਿੰਘ ਵਾਲਿਓ, ਤੁਹਾਡੇ ਝਾੜੂ ਦੀ ਬਿਮਾਰੀ ਘਟੀ ਕਿ ਨਹੀਂ? ਹੈਂ? ਬੜੀ ਦੇਰ ਦੀ ਬਿਮਾਰੀ ਤੁਹਾਨੂੰ ਪਈ ਹੈ, ਮਤਲਬ ਦਸ ਸਾਲ ਹੋ ਗਏ ਹੈ, ਦਸ ਸਾਲ। ਸਹੀ ਮਾਇਨੇ ਤੇ ਤੁਸੀਂ ਸਾਰੇ ਅਕਾਲੀ ਦਲ ਨਾਲ ਬੇਇਨਸਾਫੀ ਕਰ ਰਹੇ ਹੋ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਤੁਹਾਡੀ ਜਥੇਬੰਦੀ ਹੈ, ਖਾਲਸਾ ਪੰਥ ਦੀ ਫੌਜ ਹੈ।
ਕਿਸਾਨਾਂ ਦੀ ਫੌਜ ਹੈ, ਗਰੀਬ ਦੀ ਫੌਜ ਹੈ। ਜੇ ਅਕਾਲੀ ਦਲ ਤਗੜਾ ਤੇ ਤੁਸੀਂ ਤਕੜੇ ਹੋ, ਅਕਾਲੀ ਦਲ ਕਮਜ਼ੋਰ ਹੈ ਤੇ ਆਪਾਂ ਸਾਰੇ ਕਮਜ਼ੋਰ ਹੈ। ਆ ਜਿੰਨੇ ਆਉਂਦੇ ਐ, ਲੁੱਟ ਕੇ ਚਲੇ ਜਾਂਦੇ ਐ। ਹੁਣ ਜੇ ਤੁਸੀਂ ਪਿਛਲੇ ਪੰਜਾਹ ਸਾਲ ਦਾ ਹਿਸਾਬ ਜੋੜੀਏ, ਉਹ ਤੋਂ ਅੱਗੇ ਨਾ ਪਿੱਛੇ ਨਾ ਜਾਈਏ, ਪੰਜਾਹ ਸਾਲ ਹੀ ਲੈ ਲਈਏ, ਬਾਈ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਅਕਾਲੀ ਦਲ ਦੀ ਅਗਵਾਈ ਕਰਕੇ, ਪੰਦਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ, ਬਾਕੀ ਸਮਾਂ ਕਾਂਗਰਸ ਦੇ ਮੁੱਖ ਮੰਤਰੀ ਰਹੇ ਆ। ਮੇਰੇ ਕਿਸਾਨ ਵੀਰ ਬੈਠੇ ਆ, ਮੈਂ ਉਹਨਾਂ ਨੂੰ ਪੰਜ ਸਵਾਲ ਪੁੱਛਣਾ ਚਾਹਣਾ। ਪਹਿਲਾ ਸਵਾਲ, ਤੁਹਾਨੂੰ ਟਿਊਬਵੈਲ ਕਨੈਕਸ਼ਨ ਕਿਹਨੇ ਦਿੱਤੇ? ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦਾ ਹੈ। ਮੈਂ ਆਰਟੀਆਈ ਤੋਂ ਕਢਾਇਆ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤੇ ਹੈ।
ਬੋਲੇ ਸੋ ਨਿਹਾਲ।
ਉਹਨਾਂ ਟਿਊਬਵੈਲ ਕਨੈਕਸ਼ਨ ਵਿੱਚ ਬਿਜਲੀ ਮੁਫਤ ਦੇਣ ਵਾਲੇ ਬਾਦਲ ਸਾਹਿਬ, ਨਹਿਰਾਂ ਬਣਾਉਣ ਵਾਲੇ ਬਾਦਲ ਸਾਹਿਬ, ਕੱਸੀਆਂ ਬਣਾਉਣ ਵਾਲੇ ਬਾਦਲ ਸਾਹਿਬ, ਪੱਕੇ ਖਾਲੇ ਤੁਹਾਡੇ ਬਣਾਉਣ ਵਾਲੇ ਬਾਦਲ ਸਾਹਿਬ, ਅੰਡਰਗਰਾਉਂਡ ਪਾਈਪ ਰਾਹੀਂ ਪਾਣੀ ਭੇਜਣ ਵਾਲੇ ਬਾਦਲ ਸਾਹਿਬ, ਮੰਡੀਆਂ ਬਣਾਉਣ ਵਾਲੇ ਬਾਦਲ ਸਾਹਿਬ, ਟਰੈਕਟਰਾਂ ਦੇ ਟੈਕਸ ਮਾਫ ਕਰਨ ਵਾਲੇ ਬਾਦਲ ਸਾਹਿਬ। ਇੱਕ ਚੀਜ਼ ਦੱਸ ਦਿਓ ਕਾਂਗਰਸ ਦੀ ਤੇ ਜਾਂ ਕਿਸੇ ਹੋਰ ਦੀ ਹੋਏ। ਆ ਜਿਹੜੀ ਐਮਐਸਪੀ ਤੁਹਾਨੂੰ ਝੋਨਾ ਤੇ ਕਣਕ ਦੀ ਮਿਲ ਰਹੀ ਹੈ, ਉੱਨੀ ਸੌ ਛਿਆਹਠ ਵਿੱਚ ਬਾਦਲ ਸਾਹਿਬ ਨੇ ਮੋਰਚਾ ਲਾ ਕੇ ਦਿੱਲੀਓਂ ਮਨਜ਼ੂਰ ਕਰਾਈ, ਨਹੀਂ ਤਾਂ ਰੁੱਲ ਜਾਣਾ ਸੀ ਆਪਾਂ। ਆਪਣੇ ਮੇਰੇ ਗਰੀਬ ਭਰਾ ਬੈਠੇ ਐ, ਆਟਾ ਦਾਲ ਦੇਣ ਵਾਲਾ ਬਾਦਲ ਸਾਹਿਬ, ਸ਼ਗਨ ਸਕੀਮ ਲਿਆਉਣ ਵਾਲਾ ਬਾਦਲ ਸਾਹਿਬ, ਪੈਨਸ਼ਨਾਂ ਦੇਣ ਵਾਲਾ ਬਾਦਲ ਸਾਹਿਬ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨ ਵਾਲਾ ਬਾਦਲ ਸਾਹਿਬ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਦੇਣ ਵਾਲੇ ਬਾਦਲ ਸਾਹਿਬ। ਇਹਨਾਂ ਨੇ ਦੇਣਾ ਕੀ ਸੀ? ਆਟਾ ਦਾਲ ਵੀ ਬੰਦ, ਸ਼ਗਨ ਵੀ ਬੰਦ, ਐਸਸੀ ਸਕਾਲਰਸ਼ਿਪ ਵੀ ਬੰਦ, ਪੈਨਸ਼ਨਾਂ ਕੱਟ ਦਿੱਤੀਆਂ। ਆਪਾਂ ਤਾਂ ਆਪਣਾ ਨੁਕਸਾਨ ਕਰਾਇਆ। ਤੁਸੀਂ ਪਿੰਡਾਂ 'ਚ ਦੇਖ ਲਓ, ਜੇ ਤੁਸੀਂ ਆਪਣੇ ਪਿੰਡ ਜਾਓਗੇ, ਜੇ ਵਾਟਰ ਵਰਕਸ ਹੋਊਗਾ, ਪਤਾ ਕਰੋ ਕਦੋਂ ਬਣਿਆ, ਅਕਾਲੀ ਸਰਕਾਰ 'ਚ। ਜੇ ਤੁਹਾਡੇ ਉੱਤੇ ਸਕੂਲ ਬਣਿਆ ਹੋਊਗਾ, ਅਕਾਲੀ ਸਰਕਾਰ 'ਚ। ਸੜਕਾਂ, ਲਿੰਕ ਰੋਡ ਬਣਾਉਣ ਵਾਲੇ ਜਥੇਦਾਰ ਤੋਤਾ ਸਿੰਘ ਮੰਡੀ ਬੋਰਡ ਸੀ। ਦੇਖੋ ਸਾਰੀ ਕਿੰਨੀਆਂ ਲੜਕਾਂ ਸੜਕਾਂ ਬਣਾਈਆਂ।
ਮੋਗੇ ਵਾਲਿਓ, ਅੱਜ ਮੋਗੇ ਤੋਂ ਤੁਸੀਂ ਦਿੱਲੀ ਜਾਂਦੇ ਹੋ, ਮੋਗੇ ਤੋਂ ਗੁਰੂ ਆਨੰਦ ਆਪਣੇ ਜਾਂਦੇ ਹੋ, ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਮੋਗੇ ਤੋਂ ਜਲੰਧਰ ਜਾਂਦੇ ਹੋ, ਮੋਗੇ ਤੋਂ ਚੰਡੀਗੜ੍ਹ ਜਾਂਦੇ ਹੋ, ਕਿਹੋ ਜਿਹੀਆਂ ਸੜਕਾਂ ਹੈ। ਪਹਿਲੇ ਡਰ ਲੱਗਦਾ ਹੁੰਦਾ ਸੀ ਕਿ ਐਕਸੀਡੈਂਟ ਨਾ ਹੋ ਜੇ, ਅੱਜ ਅੱਖਾਂ ਮੀਚ ਕੇ ਚਲਾਉਣੀ ਹੈ। ਐਈਆਂ ਛੇ ਛੇ ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ।
ਬੋਲੇ ਸੋ ਨਿਹਾਲ।
ਆਪ ਬਿਜਲੀ ਪਹਿਲੇ ਯਾਦ ਕਰੋ, ਕੱਟ ਲੱਗਦੇ ਸੀ ਸੱਤ ਘੰਟੇ, ਅੱਠ ਘੰਟੇ, ਦਸ ਘੰਟੇ। ਆ ਥਰਮਲ ਪਲਾਂਟ ਬਣਾ ਕੇ ਤੁਹਾਡੀ ਬਿਜਲੀ ਸਰਪਲਸ ਕਰਨ ਵਾਲਾ ਅਕਾਲੀ ਦਲ, ਏਅਰਪੋਰਟ ਬਣਾਉਣ ਵਾਲਾ ਅਕਾਲੀ ਦਲ, ਯੂਨੀਵਰਸਿਟੀਆਂ ਬਣਾਉਣ ਵਾਲਾ ਅਕਾਲੀ ਦਲ, ਬਾਬਾ ਫਰੀਦ ਤੋਂ ਲੈ ਕੇ ਏਮਜ਼ ਵਰਗੇ ਹਸਪਤਾਲ ਲਿਆਉਣ ਵਾਲਾ ਅਕਾਲੀ ਦਲ, ਰਿਫਾਈਨਰੀਆਂ ਵਰਗੀਆਂ ਫੈਕਟਰੀਆਂ ਲਿਆਉਣ ਵਾਲਾ ਅਕਾਲੀ ਦਲ। ਦੱਸੋ, ਇੱਕ ਨਿਸ਼ਾਨੀ ਤਾਂ ਦੱਸ ਦੇਣ, ਇੱਕ ਨਿਸ਼ਾਨੀ ਕਾਂਗਰਸ ਦੀ, ਇੱਕ ਨਿਸ਼ਾਨੀ ਆ ਦਿੱਲੀ ਵਾਲੀ ਪਾਰਟੀ ਆਪ ਦੀ। ਆ ਲੜਾਈ ਇੱਕੋ ਇੱਕ ਹੈ। ਇੱਕ ਪਾਸੇ ਤੁਹਾਡੀ ਜਥੇਬੰਦੀ, ਕੌਮ ਦੀ ਜਥੇਬੰਦੀ, ਪੰਜਾਬ ਦੀ ਜਥੇਬੰਦੀ ਅਕਾਲੀ ਦਲ ਖੇਤਰੀ ਪਾਰਟੀ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ। ਆਪਾਂ ਕਿਉਂ ਬਾਰ-ਬਾਰ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ? ਹਰ ਵਾਰ ਆਪਾਂ ਗੱਲਾਂ 'ਚ ਆ ਜਾਂਦੇ ਆ, ਪੰਜ ਸਾਲ ਪਛਤਾਉਣੇ ਆ। ਪੰਜ ਸਾਲ ਕਿੰਨੀ ਵਧੀਆ ਸਰਕਾਰ ਚੱਲ ਰਹੀ ਸੀ, ਰੋਜ਼ ਡਿਵੈਲਪਮੈਂਟ, ਤੁਹਾਨੂੰ ਗ੍ਰਾਂਟਾਂ ਆਉਂਦੀਆਂ ਸੀ, ਚੀਜ਼ਾਂ ਬਣ ਰਹੀਆਂ ਸੀ, ਹਰ ਸਹੂਲਤ ਸੀ। ਕੈਪਟਨ ਅਮਰਿੰਦਰ ਨੇ ਝੂਠੀ ਸਹੁੰ ਖਾ ਲਈ ਤੇ ਸਾਰੇ ਕਹਿੰਦੇ ਐਤਕੀ ਕਾਂਗਰਸ ਕੈਪਟਨ ਨੂੰ ਬਣਾ ਦਿਓ। ਤੇ ਪੰਜ ਸਾਲ ਬ੍ਰੇਕਾਂ ਲੱਗ ਗਈਆਂ, ਜਿਹੜੀਆਂ ਸੜਕਾਂ ਬਣੀਆਂ ਸੀ ਰੁਕ ਗਈਆਂ, ਸਾਰਾ ਕੁਝ ਰੁਕ ਗਿਆ। ਉਹਦੇ ਬਾਅਦ ਲੋਕਾਂ ਨੇ, ਦੂਜੀਆਂ ਨੈਸ਼ਨਲ ਪਾਰਟੀਆਂ ਨੇ ਸੋਚਿਆ ਕਿ ਪੰਜਾਬ ਦੇ ਲੋਕ ਤਾਂ ਗੱਲਾਂ 'ਚ ਬੜੀ ਛੇਤੀ ਆਉਂਦੇ ਆ, ਆ ਝਾੜੂ ਵਾਲੇ ਆ ਗਏ। ਝਾੜੂ ਵਾਲਿਆਂ ਨੇ ਸੋਚਿਆ ਆਪਾਂ ਵੀ ਠੱਗੀ ਮਾਰ ਲਈਏ, ਉਹ ਵੀ ਆ ਗਏ। ਕੱਲੇ ਕੰਧਾਂ ਤੇ ਲਿਖਿਆ ਇੱਕ ਮੌਕਾ ਝਾੜੂ ਨੂੰ ਦੇ ਦਿਓ, ਐਂ ਨਹੀਂ ਦੇਖਿਆ ਉਮੀਦਵਾਰ ਕਿਹੜਾ ਹੈ। ਉਮੀਦਵਾਰ ਤਾਂ ਦੇਖੇ ਨਹੀਂ ਤੁਸੀਂ, ਝਾੜੂ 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 ਕਰਦੇ ਕਰਦੇ ਬਾਨਵੇਂ ਸੀਟਾਂ ਦਵਾ ਦੀਆਂ। ਤੇ ਹੁਣ ਲੱਭਦੇ ਹੋ ਕਿਤੇ ਕੈਪਟਨ? ਕੈਪਟਨ ਉਹ ਕਹਿੰਦਾ ਸੀ ਹਜ਼ਾਰ ਰੁਪਇਆ ਦਊਂਗਾ, ਪੱਚੀ ਸੌ ਦਊਂਗਾ, ਇਹ ਦਊਂਗਾ, ਉਹ ਦਊਂਗਾ। ਉਹ ਅਕਾਲੀ ਦਲ ਸੱਚਾ ਸੁੱਚਾ ਜਿਹੜਾ ਜੋ ਜ਼ਬਾਨ ਕਰਦਾ ਖੜਦਾ ਹੈ। ਅਕਾਲੀ ਦਲ ਕਿਉਂ ਖੜਦਾ ਹੈ? ਕਿਉਂਕਿ ਸਾਡਾ ਘਰ ਹੈ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਰਹਿਣਾ ਇੱਥੇ ਹੈ। ਇੰਨਾ ਮੰਗੂ ਨਹੀਂ ਕਿ ਜੇ ਨਾ ਗੱਲ ਬਣੀ ਤੇ ਦੁਕਾਨ ਬਦਲ ਕੇ ਅਸੀਂ ਹੋਰ ਸੂਬੇ 'ਚ ਲੈ ਜਾਂਗੇ। ਆ ਝਾੜੀਆਂ ਨੂੰ ਪਤਾ ਕਿ ਅੱਗੇ ਤੋਂ ਵੋਟ ਪੈਣੀ ਨਹੀਂ, ਤੇ ਹੁਣ ਜਿੰਨਾ ਲੁੱਟ ਲੋ। ਅੱਜ ਹੋ ਕੀ ਰਿਹਾ ਹਾਲਾਤ? ਨਸ਼ਾ ਘਰ ਘਰ ਪਹੁੰਚਾਤਾ।
ਮੈਂ ਐਸਐਸਪੀ ਨੂੰ ਪੁੱਛਿਆ, ਐਸਐਸਪੀ ਕਹਿਣ ਲੱਗਿਆ ਜੀ ਕੀ ਕਰੀਏ, ਸਾਡੇ ਐਮਐਲਏ ਫੜ ਨਹੀਂ ਦਿੰਦੇ ਨਸ਼ੇ ਵੇਚਣ ਵਾਲਿਆਂ ਨੂੰ, ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਆ, ਕੋਈ ਦਸ ਲੱਖ ਲਈ ਜਾਂਦਾ, ਕੋਈ ਪੰਦਰਾਂ ਲੱਖ ਮਹੀਨਾ ਲਈ ਜਾਂਦੇ ਆ। ਆਹ ਹਾਲਾਤ ਬਣ ਗਏ, ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾ ਰਹੇ ਹੈ। ਮੈਂ ਜਿਹੜੇ ਸ਼ਹਿਰ ਜਾਂਦਾ, ਬਾਘੇ ਪੁਰਾਣੇ ਗਿਆ, ਮੇਰੇ ਕੋਲ ਵਪਾਰੀ ਆਏ ਕਿ ਸਾਨੂੰ ਕੋਈ ਦਸ ਲੱਖ ਲੈ ਗਿਆ, ਕੋਈ ਵੀਹ ਲੱਖ ਲੈ ਗਿਆ ਖੋਹ ਕੇ। ਆਹ ਪੰਜਾਬ ਆਪਣਾ, ਕਿਹਨੇ ਰਹਿਣਾ ਇੱਥੇ? ਸਾਰੇ ਵਪਾਰੀ ਆਪਣਾ ਵਪਾਰ ਛੱਡ ਕੇ ਦੂਜੇ ਸੂਬਿਆਂ ਜਾਣ ਲੱਗ ਗਏ। ਕੀ ਆਪਾਂ ਆਪਣੇ ਕੌਮ ਨੂੰ, ਆਪਣੇ ਪੰਜਾਬ ਖਤਮ ਕਰ ਦੇਣਾ? ਜੇ ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਤੁਹਾਡਾ ਆਪਣਾ ਬਣਾਉਣ ਵਾਲਾ ਅਕਾਲੀ ਦਲ ਹੈ, ਤਜਰਬੇ ਕਿਉਂ ਕਰਦੇ ਆ ਆਪਾਂ? ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਗੁਜਰਾਤੀ ਆਪਣੇ ਤੋਂ ਸਿਆਣੇ ਹੈ। ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਬਣਾਉਂਦੇ, ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਮਿਲਦਾ ਮੋਦੀ ਨੇ ਦੇਣਾ ਸਾਨੂੰ, ਸਾਨੂੰ ਲੋੜ ਹੀ ਨਹੀਂ। ਆ ਝਾੜੂ ਵਾਲੇ ਵੀ ਉੱਥੇ ਗਏ ਸੀ ਠੱਗੀ ਮਾਰਨ, ਪਰ ਜੁੱਤੀਆਂ ਮਾਰ ਕੇ ਭਜਾਤਾ ਉਹਨਾਂ ਨੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ ਪੰਜਾਬ। ਜੇ ਆਪਣਾ ਘਰ ਹੈ, ਜੇ ਆ ਖਤਮ ਹੋ ਗਿਆ ਪੰਜਾਬ, ਤਾਂ ਸਾਰੇ ਡੁੱਬ ਜਾਂਗੇ। ਫਿਰ ਕੋਈ ਸੁਖਬੀਰ ਸਿੰਘ ਬਾਦਲ ਦੀ ਗੱਲ ਨਹੀਂ, ਜਦ ਆਪਣੇ ਮੱਖਣ ਦੀ ਗੱਲ ਨਹੀਂ ਜਾਂ ਕਿਸੇ ਹੋਰ ਦੀ ਗੱਲ ਨਹੀਂ ਹੈ, ਗੱਲ ਤੁਹਾਡੀ ਹੈ, ਤੁਹਾਡੀ ਵਕਾਰ ਦੀ ਗੱਲ ਹੈ, ਤੁਹਾਡੇ ਪੰਜਾਬ ਦੀ ਹੈ। ਅੱਜ ਦੇਖੋ ਤੁਹਾਡਾ ਕੀ ਹਾਲ ਹੈ। ਆਪਣੇ ਕਿਸਾਨ ਤੁਹਾਨੂੰ ਬਾਰਡਰ ਨਹੀਂ ਟੱਪਣ ਦਿੰਦੇ। ਕਿਉਂ ਨਹੀਂ ਟੱਪਣ ਦਿੰਦੇ? ਕਿਉਂਕਿ ਦਿੱਲੀ ਵਾਲੀਆਂ ਪਾਰਟੀਆਂ, ਤੁਸੀਂ ਦੇਖ ਲਓ, ਭਗਵੰਤ ਮਾਨ ਤੇ ਅਮਿਤ ਸ਼ਾਹ ਇਕੱਠੇ ਹੋ ਕੇ ਤੁਹਾਨੂੰ ਬਾਰਡਰ ਤੇ ਨਹੀਂ ਟੱਪਣ ਦਿੱਤਾ। ਜੇ ਅਕਾਲੀ ਸਰਕਾਰ ਹੁੰਦੀ, ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਦੇ ਬਾਰਡਰ ਤੇ ਬੈਰੀਅਰ ਲਾ ਦੇਣ।
ਬੋਲੇ ਸੋ ਨਿਹਾਲ।
ਹਿੰਮਤ ਨਹੀਂ ਹੋਣੀ ਸੀ। ਇੱਕ ਮੈਂ ਇੱਕ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹਣਾ ਜਿਹੜਾ ਆਪਾਂ ਭੁੱਲ ਜਾਂਦੇ ਆ। ਆ ਫੋਟੋ ਪਤਾ ਯਾਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ ਫੋਟੋ। ਆ ਕਦੋਂ? ਇੱਕ ਜੂਨ ਨੂੰ, ਇੱਕ ਜੂਨ ਹੈ, ਇੱਕ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਚਾਲੀ ਸਾਲ ਪਹਿਲੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਆ ਦੇਖੋ, ਪਰ ਹੁਣ ਕੀ, ਪਰ ਜਥੇਦਾਰ ਜੀ ਤਿੰਨ ਵਾਰ ਉਹਦੇ ਬਾਅਦ ਤੁਸੀਂ ਕਾਂਗਰਸ ਦੀ ਸਰਕਾਰ ਬਣਾਤੀ। ਆਪਣੇ ਸੂਬੇ ਜਿੱਥੇ ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਏ, ਉੱਥੇ ਆਪਣੇ ਹੀ ਸਿੱਖਾਂ ਨੇ ਉਹਨਾਂ ਨੂੰ ਸਰਕਾਰ ਬਣਾਤੀ। ਫਿਰ ਚਾਲੀ ਸਾਲ ਪਹਿਲੇ ਆਪਣੇ ਭੈਣ ਭਰਾ ਭਾਵੇਂ ਕਾਨਪੁਰ, ਨਾਗਪੁਰ, ਕਲਕੱਤੇ, ਜਿੱਥੇ ਕੋਈ ਸਿੱਖ ਦਿਖਦਾ ਸੀ ਉਹਨੂੰ ਗਲਾ ਫੜ ਕੇ ਅੱਗ ਲਾ ਦਿੰਦੇ ਹੁੰਦੇ ਸੀ। ਇੱਕ ਬੰਦ ਕਾਂਗਰਸ ਨੇ ਉਹਨਾਂ ਲੀਡਰ ਇੱਕ ਵੀ ਫੜ ਨਹੀਂ ਦਿੱਤਾ ਦਿੱਲੀ ਵਾਲੀਆਂ ਪਾਰਟੀ ਨੇ, ਤੇ ਫਿਰ ਵੀ ਆਪਾਂ ਵੋਟਾਂ ਪਾਉਣੇ ਆ। ਜੇ ਉਸੇ ਦਿਨ ਜੇ ਉਸੇ ਦਿਨ ਵੋਟਾਂ ਜੇ ਉਸੇ ਦਿਨ ਵੋਟਾਂ ਤੇ ਫਿਰ ਨਹੀਂ ਬਦਲਾ ਲਓਗੇ, ਫਿਰ ਮੇਰੇ ਕੋਲ ਇਹਦਾ ਕੋਈ ਜਵਾਬ ਨਹੀਂ ਹੈ। ਦੇਖੋ, ਮੁਸਲਮਾਨ ਭਾਈਚਾਰਾ ਭਾਵੇਂ ਕੁਛ ਮਰਜ਼ੀ ਹੋ ਜਾਏ, ਬੀਜੇਪੀ ਨੂੰ ਨਹੀਂ ਵੋਟ ਪਾਉਂਦਾ, ਕਿਉਂਕਿ ਉਹ ਸੋਚਦੇ ਆ ਕਿ ਬਾਬਰੀ ਮਸਜਿਦ ਸਾਡੀ ਢਾਈ ਹੈ। ਇੱਥੇ ਜਿਹੜਾ ਆਊਗਾ, ਜਿਹੜਾ ਸਿੱਖ ਆਊਗਾ, ਨਾਲ ਖੜਿਆ ਹੋਊਗਾ, ਦੋ ਗਨਮੈਨਾਂ ਪਿੱਛੇ ਕਾਂਗਰਸ ਸ਼ਾਮਲ ਹੋ ਜਾਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ, ਭੁੱਲੋ ਨਾ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਆ ਕੋਈ ਮੁੱਖ ਮੰਤਰੀ ਹੈ ਭਗਵੰਤ ਮਾਨ? ਕਿੱਥੇ ਬਾਦਲ ਸਾਹਿਬ, ਕਿੱਥੇ ਬਾਦਲ ਸਾਹਿਬ ਜਿਨ੍ਹਾਂ ਨੇ ਵੀਹ ਬਾਈ ਸਾਲ ਮੁੱਖ ਮੰਤਰੀ ਕੀਤੀ ਸੀ ਤੁਹਾਡੇ ਘਰਾਂ ਜਾ ਕੇ। ਲੀਡਰ ਇੱਕ ਰਾਤ ਨੂੰ ਨਹੀਂ ਬਣਦਾ, ਲੀਡਰ ਬਣਦਾ ਜਿਹੜਾ ਅੱਗ ਵਿੱਚੋਂ ਨਿਕਲੇ, ਤੂਫਾਨਾਂ ਦਾ ਸਾਹਮਣਾ ਕਰੇ। ਤੁਸੀਂ ਤਾਂ ਇੱਕ ਦਿਨ ਚ ਮੁੱਖ ਮੰਤਰੀ ਬਣਾ, ਲੀਡਰ ਬਣਾਉਣਾ ਚਾਹੁੰਦੇ ਸੀ, ਇੱਕ ਦਿਨ ਚ ਬਣਾਉਣਾ ਚਾਹੁੰਦੇ ਸੀ। ਬਾਦਲ ਸਾਹਿਬ, ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ, ਤੁਹਾਡੇ ਸਾਰਿਆਂ ਦੇ ਹਰ ਦੂਜੇ ਘਰ ਦੇ ਵਿੱਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਚਾਹ ਪੀਂਦੇ ਪਿਛਲੇ ਸੱਤਰ ਸਾਲਾਂ 'ਚ।
ਬੋਲੇ ਸੋ ਨਿਹਾਲ।
ਇੱਥੇ ਮਿਲ ਗਿਆ ਇੱਕ ਸ਼ਰਾਬੀ। ਆ ਪੁਲਿਸ ਵਾਲੇ ਬੈਠੇ ਆ, ਅਸਾਰ ਸਾਹਿਬ ਕੀ ਹੈ, ਥਾਣੇਦਾਰ ਕੀ ਹੈ, ਹੌਲਦਾਰ ਸਾਹਿਬ, ਮੈਨੂੰ ਲੱਗਦਾ ਭਰਤੀ ਮੈਂ ਹੀ ਕੀਤਾ ਉਹਨਾਂ ਤੈਨੂੰ, ਅਕਾਲੀ ਸਰਕਾਰ 'ਚ ਹੋਏ ਨਾ। ਆ ਜਿੰਨੇ ਪੁਲਿਸ ਵਾਲੇ ਪੰਜਾਹ ਪਰਸੈਂਟ ਅਕਾਲੀ ਸਰਕਾਰ 'ਚ ਮੈਂ ਭਰਤੀ ਕੀਤੇ ਆ। ਅੱਛਾ, ਇਹਨਾਂ ਨੂੰ ਪੁੱਛ ਲਓ, ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ, ਟਰੈਕਟਰ ਤੋਂ ਫੜ ਕੇ ਅੰਦਰ ਕਰ ਦਿੰਦੇ ਹੋ? ਕਰ ਦਿੰਦੇ? ਤੁਹਾਡਾ ਮੁੱਖ ਮੰਤਰੀ ਰੋਜ਼ ਦਾਰੂ ਪੀ ਕੇ ਇੱਕ ਬੋਤਲ ਸਰਕਾਰ ਚਲਾਉਂਦਾ, ਉਹਨੂੰ ਅੰਦਰ ਕਿਉਂ ਨਹੀਂ ਕਰਦੇ? ਓ ਯਾਰ, ਝਾੜੂ ਵਾਲੇ ਤੋਂ ਵਧੀਆ ਜੇ ਪਾਗਲ ਮਲੰਗ ਇਕੱਠੇ ਹੋਏ ਆ। ਮੈਂ ਤਾਂ ਕਹਿਣਾ ਤੈਨੂੰ ਜਮਾਂ ਡੀਆਈਜੀ ਬਣਾ ਦੂੰਗਾ, ਜਦੋਂ ਆਇਆ ਨਾ ਮੂੰਹ 'ਚ ਪਾ ਦੀ ਪਾਈ ਉਹ ਜਿਹੜੀ ਮਸ਼ੀਨ ਜੀ ਹੈ।
ਮੈਂ ਹੱਥ ਜੋੜ ਕੇ ਬੇਨਤੀ ਕਰਨਾ ਆ, ਝਾੜੂ ਵਾਲਾ ਭਗਵੰਤ ਮਾਨ ਤੁਹਾਡਾ ਇੱਕ ਬਹੁਤ ਵੱਡਾ ਨੁਕਸਾਨ ਕਰਨ ਲੱਗਿਆ ਹੈ। ਕਾਂਗਰਸ ਪਾਰਟੀ ਨੇ ਰਾਜਸਥਾਨ ਨੂੰ ਅੱਧਾ ਪਾਣੀ ਦੇਤਾ, ਹੁਣ ਭਗਵੰਤ ਮਾਨ ਹਰਿਆਣੇ ਤੇ ਦਿੱਲੀ ਨੂੰ ਦੇਣ ਲੱਗਿਆ। ਤੁਸੀਂ ਅਖਬਾਰਾਂ 'ਚ ਪੜ੍ਹਿਆ, ਪਿਛਲੇ ਇੱਕ ਮਹੀਨੇ ਦੇ ਅੰਦਰ ਚਾਰ ਸੌ ਨਹਿਰੀ ਪਟਵਾਰੀ ਇਹਨਾਂ ਨੇ ਕੱਢਤੇ ਹੈ। ਕਿਉਂ ਕੱਢੇ ਹੈ? ਕਿਉਂਕਿ ਸੁਪਰੀਮ ਕੋਰਟ 'ਚ ਕੇਸ ਲੱਗਿਆ ਹੈ ਐਸ ਵਾਈ ਨਹਿਰ ਦਾ। ਭਗਵੰਤ ਮਾਨ ਪਾਣੀ ਦੇਣਾ ਚਾਹੁੰਦਾ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਹੈ ਕਿ ਪਾਣੀ ਹੈਗਾ ਕਿ ਨਹੀਂ ਹੈਗਾ। ਭਗਵੰਤ ਮਾਨ ਨੇ ਬੁਲਾ ਕੇ ਨਹਿਰੀ ਪਟਵਾਰੀ ਨੂੰ ਕਿਹਾ, ਤੁਸੀਂ ਲਿਖ ਕੇ ਦਿਓ ਕਿ ਪਾਣੀ ਸਾਡੇ ਕੋਲੇ ਵਾਧੂ ਹੈ। ਪਟਵਾਰੀ ਜਿਨ੍ਹਾਂ ਨੇ ਕਿਹਾ ਸੀ ਨਹੀਂ ਲਿਖਣਾ, ਉਹਨਾਂ ਨੂੰ ਨੌਕਰੀ ਚੋਂ ਕੱਢਤਾ। ਹੁਣ ਐ ਜੇ ਮੁੱਖ ਮੰਤਰੀ ਨੂੰ ਵੋਟ ਦੋਗੇ, ਇੱਥੇ ਇੱਕ ਟੇਲ ਤੇ ਵੀ ਨਹੀਂ ਪਾਣੀ ਆਉਣਾ ਤੁਹਾਡਾ। ਤੁਹਾਡੇ ਕੋਲੇ ਪਾਣੀ ਲੈਣਾ ਜੇ ਭਗਵੰਤ ਮਾਨ ਆ ਲਿਖ ਕੇ ਦੇ ਦਿੰਦਾ ਜਿਹੜਾ ਕਰਨ ਲੱਗੇ ਐ। ਇਸ ਕਰਕੇ ਬਚਾ ਲਓ ਪੰਜਾਬ, ਆਪਣੀ ਫੌਜ ਅਕਾਲੀ ਦਲ ਹੈ। ਆ ਕੋਈ ਮੇਰੀ ਜਾਇਦਾਦ ਨਹੀਂ, ਤੁਹਾਡੀ ਜਾਇਦਾਦ ਹੈ। ਤੁਹਾਡੇ ਬਜ਼ੁਰਗਾਂ ਨੇ ਅਕਾਲੀ ਦਲ ਖੜਾ ਕੀਤਾ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ। ਤੋ ਇਸ ਕਰਕੇ ਅਕਾਲੀ ਦਲ ਤਾਂ ਖੜਾ ਹੋਊਗਾ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਪਾਰਲੀਮੈਂਟ ਜਿਤਾ ਦਿਓ। ਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ। ਰਾਜਵਿੰਦਰ ਤੁਹਾਡੇ ਹਲਕੇ ਦਾ ਉਮੀਦਵਾਰ ਹੈ, ਇਹ ਤੋਂ ਵਧੀਆ ਕੋਈ ਹੈ? ਆ ਝਾੜੂ ਆ ਜਿਹੜਾ ਝਾੜੂ ਵਾਲਾ ਉਮੀਦਵਾਰ ਹੈ, ਆ ਤਾਂ ਭਗਵੰਤ ਮਾਨ ਦਾ ਡੁਪਲੀਕੇਟ ਹੈ। ਇਕੱਠੇ ਦਾਰੂ ਪੀਂਦੇ, ਇਕੱਠੇ ਉਲਟ ਕੰਮ ਕਰਦੇ, ਸਾਰੇ ਇਕੱਠੇ ਹੀ ਕਰਦੇ ਐ। ਹੁਣ ਐ ਜੇ ਬੰਦੇ ਨੂੰ ਬਣਾਉਂਗੇ, ਇੱਕ ਨੇ ਸੂਬਾ ਡਬੋਤਾ, ਇੱਕ ਤੁਹਾਡਾ ਜ਼ਿਲ੍ਹਾ ਡਬੋ ਦੂਗਾ। ਇਸ ਕਰਕੇ ਆਪਣਾ ਟਕਸਾਲੀ ਅਕਾਲੀ ਪਰਿਵਾਰ ਤੋਂ ਰਾਜਵਿੰਦਰ ਹੈ। ਨਿਹਾਲ ਸਿੰਘ ਵਾਲਿਓ, ਐਤਕੀ ਉਹ ਝਾੜੂ ਦੀ ਬਿਮਾਰੀ ਬਿਲਕੁਲ ਖਤਮ ਕਰ ਦਿਓ। ਜਿਹੜੀ ਕੋਈ ਸਪਰੇਅ ਕਰਨੀ ਆ, ਆਪ ਹੀ ਲੱਭ ਲਓ ਕਿਹੜੀ ਸਪਰੇਅ ਹੈ, ਪਾ ਕੇ ਮੈਨੂੰ ਇੱਥੋਂ ਇੱਥੋਂ ਲੀਡ ਘੱਟ ਤੋਂ ਘੱਟ ਪੰਦਰਾਂ ਹਜ਼ਾਰ ਚਾਹੀਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।